ਜ਼ਿੰਦਗੀ ਵਿੱਚ ਮੈਂ ਕੋਈ ਘਟੀਆਪਨ ਦੇਖਿਆ ਤਾਂ ਘਟੀਆ ਵੀਡੀਓ ਦੇਖੀ ਆ ਤਾਂ ਆਹ ਵੀਡੀਓ ਦੇਖੀ ਆ। ਪਹਿਲਾਂ ਮਾੜੀ ਇੱਕ ਵਾਰ ਤੁਸੀਂ ਦੇਖ ਲਓ ਇਹਨੂੰ, ਫਿਰ ਮੈਂ ਦੱਸਦਾ ਇਹ ਵੀਡੀਓ ਕਿਉਂ ਬਣਾਈ ਆ।
ਭੈਣੇ, ਸ਼ਹਿਰ ਚੱਲਿਆ ਮੈਂ, ਮੈਨੂੰ ਘੰਟਾ ਕੁ ਲੱਗ ਜੂਗਾ, ਅੰਦਰੋਂ ਗੇਟ ਲਾ ਲਈ।
ਹਾਂ ਹਾਂ ਠੀਕ ਆ ਵੀਰੇ, ਲਾ ਲੈਨੀ ਆ। ਹੈਲੋ, ਤੁਸੀਂ ਫ੍ਰੀ ਹੋ? ਹਾਂ, ਤੁਸੀਂ ਨਾ ਆ ਜਾਓ ਘਰ, ਵੀਰਾ ਵੀ ਸ਼ਹਿਰ ਤੁਰ ਗਿਆ ਤੇ ਘਰ ਕੋਈ ਨਹੀਂ ਹੈਗਾ।
ਬੁਲਾ ਤਾਂ ਮੈਂ ਰੋਜ਼ ਲੈਣੀ ਐ, ਮੇਰੇ ਨਾਲ ਵਿਆਹ ਵੀ ਕਰਾਏਂਗੀ ਕਿ ਨਾ?
ਓਹੋ, ਬਟੂਆ ਤਾਂ ਘਰੀ ਭੁੱਲਿਆ ਆ।
ਦੇਖ ਲੈ ਤੈਨੂੰ ਕਿੰਨਾ ਪਿਆਰ ਕਰਦਾ ਮੈਂ, ਤੇਰੇ ਇੱਕ ਬੋਲ ਤੇ ਆ ਗਿਆ। ਧੋਖਾ ਨਾ ਕਰ ਮੇਰੇ ਨਾਲ, ਤੂੰ ਮੇਰੀ ਕਟਿੰਗ ਕਟਵਾ ਦੇ।
ਵੀਰਾ ਆ ਗਿਆ, ਭੱਜ ਲਾ।
ਤੇਰੀ ਉਹ ਭੈਣ ਦੀ, ਕਿਹੜਾ ਹੋ ਤੂੰ?
ਬਾਈ, ਮੈਂ ਤੇਰੀ ਭੈਣ ਨੂੰ ਬਹੁਤ ਪਿਆਰ ਕਰਦਾ ਯਾਰ, ਬਾਈ ਬਣ ਕੇ ਮੈਂ ਤਾਂ ਵਿਆਹ ਕਰਾਉਣਾ ਚਾਹੁੰਦਾ ਉਹਦੇ ਨਾਲ, ਮੇਰਾ ਵਿਆਹ ਕਰ ਦੋ ਉਹਦੇ ਨਾਲ।
ਸਾਲਿਆ, ਤੇਰੇ ਨਾਲ ਵਿਆਹ ਕਰਾਂਗੇ, ਢਿੱਡ ਨਹੀਂ ਦੇਖਦਾ ਤੂੰ ਆਪਦਾ?
ਬਾਈ, ਢਿੱਡ ਦੀ ਕੀ ਗੱਲ ਆ ਯਾਰ, ਢਿੱਡ ਤਾਂ ਮੈਂ ਘਟਾ ਲੂੰਗਾ, ਜਿੰਮ ਲੱਗ ਜਾਣਾ, ਮੇਰੇ ਪਰ ਵਿਆਹ ਕਰ ਦੋ ਬਾਈ।
ਬਈ ਜਿੰਮ ਲੱਗਣ ਨਾਲ ਨਹੀਂ ਵਜਨ ਘਟਦਾ ਹੈਗਾ। ਮੈਂ ਵੀਡੀਓ ਥੱਲੇ ਇੱਕ ਆਈਡੀ ਮੈਂਸ਼ਨ ਕੀਤੀ ਹੈ ਪ੍ਰੀਤ ਮੈਡਮ ਦੀ, ਤੂੰ ਉਹਨਾਂ ਨਾਲ ਕੰਟੈਕਟ ਕਰ ਤੇ ਇਹ ਤਿੰਨ ਦਿਨਾਂ ਦੀ ਮਨੀ ਬੈਕ ਗਾਰੰਟੀ ਦੇ ਨਾਲ ਵਜਨ ਘਟਾਉਂਦੇ ਨੇ। ਜੇ ਤਿੰਨ ਦਿਨਾਂ ਦੇ ਵਿੱਚ ਤੇਰਾ ਵਜਨ ਨਹੀਂ ਨਾ ਘਟਦਾ ਤਾਂ ਤੇਰੇ ਪੈਸੇ ਵੀ ਵਾਪਸ ਕਰ ਦੇਣਗੇ।
ਅੱਛਾ ਬਾਈ ਜੀ।
ਤੂੰ ਉਹਨਾਂ ਨੂੰ ਡੀਐਮ ਕਰ ਤੇ ਆਪਣਾ ਵਜਨ ਘਟਾ, ਤੇ ਉਸ ਤੋਂ ਬਾਅਦ ਆਪਾਂ ਵਿਆਹ ਦੀ ਗੱਲ ਕਰਾਂਗੇ।
ਹੁਣ ਤੁਸੀਂ ਮੈਨੂੰ ਦੱਸੋ ਕੀ ਇਹ ਫੇਮਸ ਹੋਣ ਨੂੰ ਬਣਾਈ ਆ? ਕੀ ਇਹ ਘੱਟ ਬੁੱਧੀ ਕਾਰਨ ਆ? ਜੇ ਤੁਸੀਂ ਹੋਰ ਰੀਲਾਂ ਦੇਖਦੇ ਆ ਇੰਗਲਿਸ਼ ਲੋਕਾਂ ਦੀਆਂ ਜਾਂ ਚਾਈਨਾ ਦੀਆਂ, ਜੇ ਉਹ ਇਸ ਤਰ੍ਹਾਂ ਕਰਦੇ ਆ ਤਾਂ ਪੰਜਾਬੀਆਂ ਦਾ ਕਲਚਰ ਇਸ ਤਰ੍ਹਾਂ ਦਾ ਧੌਣ ਲਾਹ ਕੇ ਰੱਖ ਦਿੰਦੇ ਆ ਜੇ ਕੋਈ ਭੈਣ ਦੇ ਕੋਲੇ ਕੋਈ ਇਹੋ ਜਿਹਾ ਬੰਦਾ ਖੜਾ ਹੋਵੇ। ਇਹ ਦੇਖੋ ਜੀ, ਮੈਂ ਤੇਰੀ ਭੈਣ ਨੂੰ ਪਿਆਰ ਕਰਦਾ, ਤੇ ਉਹ ਇਹ ਮਤਲਬ ਕੀ ਹੈ, ਕੀ ਸੁਨੇਹਾ ਜਿਹੜਾ ਯੂਥ ਕੰਜ਼ਿਊਮ ਕਰ ਰਿਹਾ ਹੈਗਾ ਇਹੋ ਜਿਹੀਆਂ ਰੀਲਾਂ, ਉਹ ਉਹਨਾਂ ਨੂੰ ਦੇਖ ਕੇ ਉਹਨਾਂ ਦੇ ਕੀ ਵਿਚਾਰ ਬਣਨਗੇ ਕਿ ਯਾਰ ਅਸੀਂ ਪੱਗਾਂ ਵਾਲੇ ਅਸੀਂ ਇਸ ਤਰ੍ਹਾਂ ਦੇ ਆ। ਮੈਂ ਸਾਰੇ ਪੱਗਾਂ ਵਾਲੇ ਦੀ ਗੱਲ ਨਹੀਂ ਕਰਦਾ, ਜਿਹੜੇ ਆ ਵਿੱਚ ਦੋ ਬੰਦੇ ਆ। ਜੇ ਤੁਸੀਂ ਆਹ ਘਟੀਆ ਹਰਕਤਾਂ ਕਰਨੀਆਂ ਤਾਂ ਪੱਗਾਂ ਸਿਰ ਤੇ ਕਿਉਂ ਬੰਨੀਆਂ ਏ? ਪੱਗਾਂ ਵਾਲੇ ਅਣਖ ਦੇ ਲਈ ਮਸ਼ਹੂਰ ਆ, ਨਾ ਕਿ ਆਹ ਘਟੀਆਪੁਣਾ ਕਰਨ ਦੇ ਲਈ ਆ। ਕੀ ਆ ਕੋਈ ਹੱਦ ਹੁੰਦੀ ਆ, ਥੱਲੇ ਡਿੱਗਣ ਦੀ ਵੀ ਕੋਈ ਹੱਦ ਹੁੰਦੀ ਆ। ਤੁਹਾਨੂੰ ਕੋਈ ਯਾਰ ਕੰਟੈਂਟ ਹੋਰ ਤਰ੍ਹਾਂ ਦਾ ਸੋਚਦਾ ਨਹੀਂ ਹੈਗਾ? ਸਿੱਧਾ ਤੁਸੀਂ ਜ਼ਬਾਨੋਂ ਬੋਲ ਕੇ ਨਹੀਂ ਕਹਿ ਸਕਦੇ ਕਿ ਹੋਰ ਕਿੰਨੇ ਤਰ੍ਹਾਂ ਦੀਆਂ ਵੀਡੀਓ ਬਣ ਸਕਦੀਆਂ। ਤੂੰ ਆਪਦੀ ਭੈਣ ਦੇ ਨਾਲ, ਚੱਲ ਤੇਰੀ ਭੈਣ ਇਹ ਨਾ ਵੀ ਹੋਊਗੀ, ਇੱਕ ਰਿਸ਼ਤਾ ਤਾਂ ਤੂੰ ਸ਼ਰਮਸਾਰ ਕਰਤਾ ਨਾ। ਕੀ ਭੈਣ ਭਰਾ ਇੱਕ ਦੂਜੇ ਨਾਲ ਇਹ ਗੱਲਾਂ ਸ਼ੇਅਰ ਕਰਦੇ ਆ? ਜਾਂ ਇਹ ਨਵੀਂ ਪਨੀਰੀ ਨੂੰ ਗਲਤ ਦਿਸ਼ਾ ਵੱਲ ਮੋੜਿਆ ਜਾਂਦਾ, ਉਹਨਾਂ ਦੀਆਂ ਅਣਖਾਂ ਨੂੰ ਮਾਰਿਆ ਜਾ ਰਿਹਾ ਹੈਗਾ ਇਸ ਤਰ੍ਹਾਂ ਦੀਆਂ ਵੀਡੀਓ ਦੇ ਥਰੂ? ਬਾਈ ਜਵਾਬ ਤੁਸੀਂ ਮੈਨੂੰ ਆਪੇ ਦੇ ਦਿਓ, ਇਹੋ ਜਿਹੇ ਲੋਕਾਂ ਦਾ ਕੀ ਹੱਲ ਹੋਣਾ ਚਾਹੀਦਾ ਗਾ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi status Guru.